ਡਾਕਟਰ ਸਾਹਿਬ ਬਾਈ ਜੀ ਬਹੁਤ ਸੋਹਣੀਆਂ ਲੋਕਾਂ ਨੂੰ ਗੱਲਾਂ ਦੱਸ ਰਿਹਾ। ਬਾਕੀ ਤੁਸੀਂ ਦੇਖੋ ਇਸ ਦੀ ਵੀਡੀਓ, ਕੀ ਕਹੋਗੇ?
ਦੇਖੋ, ਮੇਰੀ ਗੱਲ ਸੁਣੋ ਇੱਕ।
ਹਾਂਜੀ।
ਤੁਸੀਂ ਜਲੰਧਰ ਗਏ, ਰੀੜ੍ਹ ਦੀ ਹੱਡੀ 'ਚ ਗੱਠ ਸੀਗੀ, ਉਹਨਾਂ ਨੇ ਸਿੱਧਾ ਹੀ ਤੁਹਾਡਾ ਆਪਰੇਸ਼ਨ ਕਰਤਾ। ਉਦੋਂ ਬਾਅਦ 'ਚ ਤੁਹਾਨੂੰ ਕਹਿੰਦੇ ਕੈਂਸਰ ਹੈ, ਚੰਡੀਗੜ੍ਹ ਚਲੇ ਜਾਓ। ਮੁੰਡੇ ਦੀ ਉਮਰ ਹੈ 22 ਸਾਲ। ਤੁਹਾਨੂੰ ਕੋਈ ਸਮਝਾਉਣ ਵਾਲਾ ਨਹੀਂ ਸੀ ਘਰ 'ਚ ਵੀ ਇਸ ਤਰ੍ਹਾਂ ਆਪਰੇਸ਼ਨ ਨਹੀਂ ਕਰਾਈਦਾ? ਪਹਿਲਾਂ ਤਾਂ ਪੀਸ ਲੈਣਾ ਹੁੰਦਾ ਉਹਦਾ, ਪੀਸ ਲੈ ਕੇ ਟੈਸਟ ਕਰਨਾ ਹੁੰਦਾ, ਫੇਰ ਉਹਨੂੰ ਕੀਮੋਥੈਰੇਪੀ ਜਾਂ ਰੇਡੀਏਸ਼ਨ ਦੇ ਕੇ ਛੋਟਾ ਕਰਨਾ ਹੁੰਦਾ।
ਹਾਂਜੀ।
2-2 ਸਾਲ ਕੀ 10-10 ਸਾਲ ਆਪਰੇਸ਼ਨ ਨਹੀਂ ਹੁੰਦਾ ਹੁੰਦਾ ਰੀੜ੍ਹ ਦੀ ਹੱਡੀ ਦਾ।
ਹਾਂਜੀ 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 ਹਾਂਜੀ।
ਉਹਨੇ ਚੱਕਿਆ ਤੁਸੀਂ ਪਤਾ ਨਹੀਂ ਕਿਹੜਾ ਹਸਪਤਾਲ ਹੈ, ਦੁੱਕੀ ਦੁੱਕੀ ਦੇ ਹਸਪਤਾਲ ਨੇ ਚੱਕ ਕੇ ਪੱਟੀ ਜਾਂਦੇ ਨੇ। ਫੇਰ ਤੁਹਾਡਾ ਆਪਰੇਸ਼ਨ ਕਰਤਾ, ਫਿਰ ਤੁਹਾਨੂੰ ਕਹਿੰਦਾ ਵੀ ਹੁਣ ਪੀਜੀਆਈ ਚਲੇ ਜਾਓ।
ਜੋਸ਼ੀ ਹਸਪਤਾਲ। ਹਾਂਜੀ।
ਪਹਿਲੀ ਅੱਜ ਪੀਜੀਆਈ ਭੇਜਦਾ ਬਾਈ, ਜਦੋਂ ਪੈਸੇ ਲੈਣੇ ਸੀ ਉਦੋਂ ਪੈਸੇ ਲੈ ਲਏ, ਹੁਣ ਤੁਹਾਨੂੰ ਕਹਿੰਦਾ ਪੀਜੀਆਈ ਚਲੇ ਜਾਓ।
ਹਾਂਜੀ।
ਬਾਈ ਜੀ, ਹੁਣ ਤੁਸੀਂ ਪੀਜੀਆਈ ਜੇ ਜਾਓਗੇ, ਆਪਦੇ ਟੈਸਟ ਲੈ ਜਾਓ ਨਾਲ, ਪੀਸ ਦੀ ਰਿਪੋਰਟ ਲੈ ਜਿਓ।
ਹਾਂਜੀ।
ਹੁਣ ਉੱਥੇ ਮਿਹਨਤ ਹੋਊਗੀ ਜੇ ਗਾਂ ਰੋਕਥਾਮ ਹੋਵੇ।
ਹਾਂਜੀ।
ਜਦ ਇਹ ਰੋਕ ਹੀ ਨਹੀਂ ਸਕਦੇ ਕੈਂਸਰ ਨੂੰ ਦਵਾ ਬਾਅਦ ਚ, ਫਿਰ ਪਹਿਲਾਂ ਆਪਰੇਸ਼ਨ ਕਿਉਂ ਕਰਦੇ ਨੇ ਲੋਕ ਇਹ ਡਾਕਟਰ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਸੇ ਦੀ ਰਾਏ ਨਹੀਂ ਲਈ ਯਾਰ।
ਇਹਨਾਂ ਨੇ ਮੈਨੂੰ ਅੱਜ ਪਹਿਲੇ ਦਿਨ ਮਿਲੇ ਨਾ ਇਹ, ਮੈਂ ਕਿਹਾ ਕੀ ਹੋਇਆ, ਕਹਿੰਦੇ ਮੁੰਡੇ ਦਾ ਏਦਾਂ ਪ੍ਰੋਬਲਮ ਪੈ ਗਈ। ਮੈਂ ਕਿਹਾ ਯਾਰ ਕੁਆਰੇ ਭਾਜੀ ਹੁਣੀ ਕੋਈ ਲੈਣੇ ਸਲਾਹ ਉਹਨਾਂ ਕੋਲੋਂ।
ਉਹ ਯਾਰ ਭਾਜੀ ਹੋਣੀ, ਜੇ ਤੇ ਭਾਜੀ ਹੋਣਿਆਂ ਨੂੰ ਦੇਖਣ ਪਤਾ ਇਹਨਾਂ ਦੇ ਦਿਮਾਗ 'ਚ ਗੱਲ ਪਵੇ।
ਹਾਂਜੀ।
ਤੂੰ ਦੇਖਦਾ ਮੇਰੀ ਵੀਡੀਓ, ਤੇਰੇ ਦਿਮਾਗ 'ਚ ਗੱਲ ਪੈ ਗਈ ਵੀਰੇ।
ਹਾਂਜੀ।
ਤੂੰ ਕਦੇ ਨਹੀਂ ਸੀ ਕਰਾਉਂਦਾ, ਜੇ ਤੈਨੂੰ ਕੋਈ ਇਹ ਪੁੱਛ ਲੈਂਦੇ ਪਹਿਲੀਆਂ 'ਚ, ਤੂੰ ਪਹਿਲਾਂ ਮੈਨੂੰ ਫੋਨ ਮਾਰਦਾ ਵੀ ਆਪਰੇਸ਼ਨ ਕਰਾਉਂਦੇ ਨੇ, ਆਪਾਂ ਰੋਕ ਦਿੰਦੇ।
ਹਾਂਜੀ।
ਹੁਣ ਜਿਹੜਾ ਆਪਰੇਸ਼ਨ ਹੋ ਗਿਆ, ਪਹਿਲੀ ਸਟੇਜ ਹੈ, ਸਟੇਜ ਵੱਧ ਜਾਵੇ 2 ਮਹੀਨਿਆਂ ਨੂੰ, ਫੇਰ ਉਹ ਹਸਪਤਾਲ ਕੁਝ ਨਹੀਂ ਕਰ ਸਕੂ। ਇਸ ਲਈ ਪੀਜੀਆਈ ਜਾ ਕੇ ਦੂਜੀ ਮੰਜ਼ਲ ਤੇ ਹੱਡੀਆਂ ਦਾ ਕਾਰਡ ਬਣਾਓ, ਉੱਥੇ ਦਿਖਾਓ, ਚਾਹੇ 5 ਦਿਨ ਲੱਗਣ ਚਾਹੇ 50 ਦਿਨ ਲੱਗਣ, ਜੇ ਮਿਹਨਤ ਕਰਨਗੇ ਤਾਂ ਇਹਨਾਂ ਦੇ ਅੱਲੇ ਪੱਲੇ ਪੈ ਜੂ ਕੁਛ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ 6 ਵਜੇ ਪਰਚੀ ਬਣਦੀ ਹੈ, ਨਵੀਂ ਓਪੀਡੀ, ਦੂਜੀ ਮੰਜ਼ਲ।
ਸਵੇਰੇ 6 ਵਜੇ, ਠੀਕ ਹੈ ਜੀ।
ਹਾਂ।
ਠੀਕ ਹੈ, ਨਵੀਂ ਬਿਲਡਿੰਗ, ਦੂਜੀ ਮੰਜ਼ਿਲ।
ਨਵੀਂ ਓਪੀਡੀ, ਦੂਜੀ ਮੰਜ਼ਲ।
ਨਵੀਂ ਓਪੀਡੀ, ਦੂਜੀ ਮੰਜ਼ਿਲ ਤੇ ਹੱਡੀਆਂ ਵਾਲੇ।
10 ਰੁਪਏ ਦੀ ਪਰਚੀਆਂ ਬਣਾ ਕੇ ਸਾਰੇ ਟੈਸਟ ਦਿਖਾਓ, ਉਹ ਦੱਸਣਗੇ ਜਾਂ ਫਿਰ ਕੈਂਸਰ ਵਾਲਿਆਂ ਕੋਲੇ ਭੇਜਣਗੇ।
ਹਾਂਜੀ।
ਪਰ ਯਾਰ ਮੂਰਖਤਾ ਹੀ ਉਹ ਹੈ, ਪੜ੍ਹੇ ਲਿਖੇ ਨਹੀਂ ਸੀ ਇਹ।
ਨਹੀਂ ਯਾਰ, ਤੇ ਮਿਸਤਰੀ ਬੰਦੇ ਸੀ ਇਹ।
ਸਾਰੀ ਦਿਹਾੜੀ ਇਹ ਨਾ ਲੋਕ ਆਹ ਜਿਹੜੀਆਂ ਲੱਚਰ ਵੀਡੀਓ, ਐਕਟਰ, ਫਿਲਮਾਂ ਦੇਖੀ ਜਾਂਦੇ ਨੇ, ਸਾਡੇ ਵਾਲੀ ਵੀਡੀਓ ਆਉਂਦੀ ਹੈ ਜਦੀ ਸਕਰੋਲ ਕਰ ਦਿੰਦੇ ਨੇ। ਜੇ ਗੱਲ ਸੁਣੀ ਹੁੰਦੀ ਹੈ ਇਹਨਾਂ ਨੇ ਪਹਿਲਾਂ, ਕੈਂਸਰ ਦਾ ਆਪਰੇਸ਼ਨ ਕਦੇ ਵੀ ਪ੍ਰਾਈਵੇਟ ਹਸਪਤਾਲ 'ਚ ਕਿਤੇ ਨਹੀਂ ਕਰਾਉਣਾ, ਜਾਂ ਪੀਜੀਆਈ ਜਾਂ ਟਾਟਾ
ਹਾਂਜੀ।
ਜਾਂ ਜੇ ਪੈਸੇ ਹੈਗੇ ਨੇ ਫੇਰ ਜਾਓ ਕਿਸੇ ਰਿਲੇਟਡ ਹਸਪਤਾਲ, ਜਿਹੜੇ ਕੈਂਸਰ ਦਾ ਹਸਪਤਾਲ ਹੋਵੇ, ਜਿਹਦੇ ਕੋਲ ਐਨਕੋਲੋਜਿਸਟ ਡਾਕਟਰ ਹੋਵੇ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਨਾਂ ਨੂੰ ਬਸ ਐ ਹੈ, ਚੱਲ ਨੰਬਰ ਦੇ ਦੀ ਮੇਰਾ ਜੇ ਕੋਈ ਹੋਈ ਲੋੜ, ਪਰ ਇਹਨਾਂ ਨੂੰ ਮਿਹਨਤ ਆਪ ਕਰਨੀ ਪੈਣੀ, ਉਹ ਪੈਣੀ ਹੈ।
ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਜੀ।
ਓਕੇ ਬਾਈ।
ਓਕੇ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੱਚ ਹੈ ਬਾਈ ਜੀ, ਲੋਕਾਂ ਨੂੰ ਲੁੱਟ ਖਾ ਗਏ ਡਾਕਟਰ, ਇਹ ਕਿਸੇ ਨੂੰ ਨਹੀਂ ਬਖਸ਼ਦੇ। ਬਾਕੀ ਕੀ ਕਹੋਗੇ, ਕਮੈਂਟ ਰਾਹੀਂ ਜ਼ਰੂਰ ਦੱਸਿਓ।